Punjabi Update ਚੈਨਲ ਦੀ ਇੱਕ ਹੋਰ latest update ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਦੋਸਤੋ। ਗੱਲ ਕਰਦੇ ਆਪਾਂ ਇੱਕ ਵੀਡੀਓ ਦੇ ਬਾਰੇ ਜੋ ਕਿ ਮਾਘੀ ਮੇਲੇ ਵਿੱਚ ਇੱਕ ਔਰਤ ਦੀ ਵੀਡੀਓ social media ਉੱਪਰ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਉਸ ਔਰਤ ਦੇ ਵੱਲੋਂ ਇੱਕ ਆਦਮੀ ਨੂੰ ਪਰਚੀ ਉੱਪਰ ਨੰਬਰ ਲਿਖ ਕੇ ਫੜਾਇਆ ਗਿਆ ਹੈ। ਇਹ ਵੀਡੀਓ ਵਾਇਰਲ ਹੋਣ ਕਾਰਨ ਉਸ ਔਰਤ ਲਈ social media ਉੱਪਰ ਲੋਕਾਂ ਵੱਲੋਂ ਬਹੁਤ ਮਾੜੀ ਸ਼ਬਦਾਵਲੀ ਵਰਤੀ ਜਾ ਰਹੀ ਹੈ, ਪਰੰਤੂ ਸੱਚਾਈ ਕੁਝ ਹੋਰ ਹੀ ਹੈ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੇ ਆਹ ਅੱਗੇ ਤੁਸੀਂ ਦੇਖ ਹੀ ਸਕਦੇ ਹੋ ਕਿ ਉਸ ਔਰਤ ਦੇ ਵੱਲੋਂ ਕੀ ਕਿਹਾ ਜਾ ਰਿਹਾ ਹੈ।
ਸਾਰੀ ਪਬਲਿਕ ਨੂੰ ਬੇਨਤੀ ਕਰ ਰਹੀ ਹਾਂ ਕਿ ਮੈਂ ਜੋ ਮੇਰੀ ਵੀਡੀਓ ਵਾਇਰਲ ਹੋਈ ਆ, ਇਹ ਗਲਤ ਹੋ ਰਹੀ ਹੈ ਹੋ ਰਹੀ ਆ। ਕਿਸ ਅ, ਕਿਸੇ ਨੇ ਦੁਆਰਾ ਡਿੱਗਿਆ ਟੋਕਨ ਫੜਾਇਆ ਸੀ, ਮੇਰਾ ਨੰਬਰ ਲਿਖ ਕੇ ਉਹਨਾਂ ਨੇ ਨੈਟ ਉੱਤੇ ਵੀਡੀਓ ਚਾੜੀ ਆ। ਹੁਣ ਅਸੀਂ ਇੱਥੇ ਰਿਪੋਰਟ ਦੇ ਚੁੱਕੇ ਹਾਂ। ਸਭ ਇੱਥੇ ਅੱਗੇ ਤਾਂ ਗਾਣਾ ਲੱਗਿਆ ਸੀ ਨਾ, ਸਭ ਫੜੇ, ਹੁਣ ਇੱਥੇ ਹੀ ਸਭ ਫੜੇ ਜਾਣਗੇ ਜਿਨ੍ਹਾਂ ਹੁਣ ਆਪਦੀ ਚੁਕੰਨੀ ਨਾਲ। ਮੈਂ ਸ਼ਰੇਆਮ ਕਹਿੰਦੀ ਹਾਂ, ਮੈਂ ਇੱਥੇ ਆਪਦੀ ਰਿਪੋਰਟ ਦੇ ਚੁੱਕੀ ਹਾਂ। ਮੇਰੀ ਜਿੱਥੇ ਜਿੱਥੇ ਵੀ ਵੀਡੀਓ ਜਾ ਰਹੀ ਹੈ ਨਾ, ਸਾਰੇ ਚੈੱਕ ਕਰ ਲੈਣ। ਮੈਂ ਜੇ ਮੈਂ ਇਹ ਇਹਦੋਂ ਬਾਅਦ ਵੀ ਮੇਰੀ ਵੀਡੀਓ ਆਈ, ਮੇਰੀ ਮੌਤ ਦੇ ਜ਼ਿੰਮੇਦਾਰ ਸਾਰਿਆਂ ਨੂੰ ਹੀ ਗੁਨਾਹਗਾਰ ਬਣਾਇਆ ਜਾਵੇ।